ਗੱਲ ਇੱਕੋ ਹੀ ਯਾਦ ਰੱਖਿਆ ਕਰੋ ਜਿਹੜੀ ਬਹੁਤ ਵੱਡੀ ਹੈ, ਕਿ ਮੇਰੇ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਹੈ ਤੇ ਉਹਨਾਂ ਨੇ ਸਭ ਕੁਝ ਠੀਕ ਕਰ ਦੇਣਾ। ਕੋਈ ਦੁੱਖ ਤਕਲੀਫ, ਕੋਈ ਸਮਾਂ, ਕੋਈ ਹਾਲਾਤ, ਕੁਝ ਵੀ ਵੱਡਾ ਨਹੀਂ ਹੈਗਾ। ਮੇਰੇ ਬਾਬਾ ਹੀ ਸਭ ਤੋਂ ਵੱਡੇ ਆ। ਮੇਰੇ ਮਾਲਕ ਨੇ ਇੱਕ ਦਿਨ ਐਸਾ ਲੈ ਕੇ ਆਣਾ, ਹੁਣ ਬਹੁਤ ਜਲਦੀ ਲੈ ਕੇ ਆਣਾ ਕਿ ਸਭ ਕੁਝ ਠੀਕ ਹੋ ਜਾਣਾ। ਦੇਖੋ, ਆਪਣੇ ਆਪ ਨੂੰ ਜਦੋਂ ਤੁਸੀਂ ਆਪ ਹੌਸਲਾ ਦੇ ਦਿੱਤਾ ਨਾ, ਜਦੋਂ ਤੁਸੀਂ ਆਪਣੇ ਦਿਲ ਨੂੰ ਇੱਕ ਜਗ੍ਹਾ ਤੇ ਸਥਿਰ ਕਰ ਲਿਆ ਕਿ ਦਿਲਾ ਤੂੰ ਨਹੀਂ ਡਰਨਾ, ਮੇਰਾ ਗੁਰੂ ਬੈਠਾ, ਮੇਰੇ ਗੁਰੂ ਨੇ ਇੱਕ ਇੱਕ ਚੀਜ਼ ਮੇਰੀ ਜ਼ਿੰਦਗੀ ਦੀ ਪਲਾਨ ਕੀਤੀ ਹੋਈ ਹੈ, ਤੇ ਮੈਂ ਕਹਿੰਦਾ ਤੁਹਾਡੀ ਜ਼ਿੰਦਗੀ ਦੇ ਡਰ ਆਪਣੇ ਆਪ ਖਤਮ ਹੋ ਜਾਣਗੇ। ਤੁਹਾਡੀ ਲਾਈਫ ਨਾ ਆਪਣੇ ਆਪ ਹੀ ਸਿੱਧੇ ਰੁਖ ਚੱਲਣੀ ਸ਼ੁਰੂ ਹੋ ਜਾਏਗੀ ਫਿਰ, ਕਿਉਂਕਿ ਐਕਸਪੈਕਟੇਸ਼ਨਸ ਵੀ ਆਪਣੇ ਮਾਲਕ ਤੋਂ ਹੈ, ਮੰਗਣਾ ਵੀ ਆਪਣੇ ਮਾਲਕ ਤੋਂ ਹੈ ਤੇ ਰਜ਼ਾ 'ਚ ਵੀ ਉਹਦੀ ਰਹਿਣਾ। ਸਾਨੂੰ ਡਰ ਨਹੀਂ ਹੈਗਾ ਕਿਸੇ ਦਾ ਕਿ ਕੋਈ ਚੀਜ਼ਾਂ ਸਾਡੇ ਕੋਲ ਖੋਹ ਕੇ ਲੈ ਜਾਏਗਾ। ਸਾਨੂੰ ਪਤਾ ਸਾਡੇ ਮਾਲਕ ਨੇ ਸਾਡੇ ਲਈ ਜਿਹੜੀਆਂ ਚੀਜ਼ਾਂ ਰੱਖੀਆਂ, ਉਹ ਸਾਡੇ ਤੱਕ ਆਪਣੇ ਆਪ ਹੀ ਪਹੁੰਚ ਜਾਣੀਆਂ ਤੇ ਬਹੁਤ ਸੋਹਣੀਆਂ ਸੋਚੀਆਂ ਹੋਈਆਂ। ਜਦੋਂ ਸਾਡੇ ਦਿਲੋਂ ਇਹ ਗੱਲਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ ਕਿ ਨਹੀਂ ਯਾਰ, ਮਾਲਕ ਨੇ ਬੜਾ ਚੰਗਾ ਸੋਚਿਆ ਹੋਇਆ ਮੇਰੇ ਬਾਰੇ, ਤੇ ਮੈਂ ਕਹਿੰਦਾ ਜੀ ਚੰਗਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਸਾਰੀ ਦੁਨੀਆ ਗਲਤ ਬੋਲਦੀ ਹੋਵੇ, ਤੁਹਾਡੇ ਆਪਣੇ ਮਾੜਾ ਬੋਲਦੇ ਹੋਣ, ਤੁਹਾਨੂੰ ਕੁਛ ਨਹੀਂ ਜੇ ਫਰਕ ਪੈਣਾ। ਤੁਹਾਡੇ ਚੰਗੇ ਕੰਮ ਮਾਲਕ ਨੇ ਕਰਾ ਕੇ ਦੇਣੇ ਤੁਹਾਨੂੰ। ਬਾਬਾ ਦੀਪ ਸਿੰਘ ਤੇ ਜਦੋਂ ਤੱਕ ਤੁਹਾਡਾ ਭਰੋਸਾ, ਡਰਨਾ ਨਹੀਂ ਹੈਗਾ ਤੁਸੀਂ। ਤੁਸੀਂ ਤਾਂ ਸਗੋਂ ਡਰ ਨੂੰ ਕਹਿ ਦੇਣਾ ਕਿ ਪਿੱਛੇ ਹੋ ਜਾ, ਮੇਰੇ ਬਾਬਾ ਜੀ ਬੜੇ ਵੱਡੇ ਈ। ਮੈਂ ਕਹਿੰਦਾ ਡਰ ਵੀ ਆਪੇ ਨਿਕਲ ਜੂਗਾ ਜ਼ਿੰਦਗੀ 'ਚ, ਬਿਮਾਰੀਆਂ, ਰੋਗ, ਕਸ਼ਟ, ਆਲਸ, ਦਲਿੱਦਰ ਸਭ ਕੁਝ ਨਿਕਲ ਜਾਏਗਾ ਜ਼ਿੰਦਗੀ 'ਚ। ਕਿ ਇਸ ਇਨਸਾਨ ਨੂੰ ਤਾਂ ਆਪਾਂ ਕਦੇ ਹਰਾ ਨਹੀਂ ਸਕਦੇ ਜਿਹਦਾ ਵਿਸ਼ਵਾਸ ਬਾਬਾ ਦੀਪ ਸਿੰਘ ਤੇ ਇੰਨਾ ਪੱਕਾ। ਬਾਬਾ ਦੀਪ ਸਿੰਘ ਨੇ ਵਧੀਆ ਸੋਚਿਆ, ਮਾੜਾ ਨਹੀਂ ਸੋਚਿਆ ਤੁਹਾਡੇ ਬਾਰੇ। ਭਰੋਸਾ ਰੱਖੋ, ਵਿਸ਼ਵਾਸ ਕਰੋ, ਜ਼ਿੰਦਗੀ ਦੀ ਹਰ ਘੜੀ 'ਚ ਆਪਣੇ ਦਿਲ ਨੂੰ ਸਮਝਾਉਣਾ ਸਿੱਖੋ ਕਿ ਬਾਬਾ ਦੀਪ ਸਿੰਘ ਜੀ ਨੇ ਸਾਂਭਿਆ ਹੈ ਮੈਨੂੰ, ਮੈਨੂੰ ਕੋਈ ਇੱਥੇ ਜ਼ਿੰਦਗੀ 'ਚ ਤੋੜ ਨਹੀਂ ਸਕਦਾ, ਰੋਲ ਨਹੀਂ ਸਕਦਾ ਤੇ ਜੋ ਮੇਰੇ ਮੁਕੱਦਰਾਂ 'ਚ ਲਿਖਿਆ ਉਹ ਮੇਰੇ ਤੋਂ ਕੋਈ ਖੋਹ ਨਹੀਂ ਸਕਦਾ। ਸਭ ਵਧੀਆ ਹੋਏਗਾ, ਦੇਖਣਾ ਤੁਸੀਂ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।